ਆ ਪਿੱਠੀ ਆਉਣੇ ਪੀ ਜਾਂਦੀ ਆ ਗੁੜ ਵਾਲੀ ਚਾਹ।
ਤੇ ਚਾਹ ਤਾਂ ਪੀਣੀ ਆ, ਜਦੋਂ ਤੂੰ ਨਹੀਂ ਲੈ ਕੇ ਗਿਆ ਪੀਜ਼ਾ ਖਵਾਉਣ। ਕੋਈ ਨਾ, ਯਾਦ ਰੱਖੀ।
ਹੈਂ?
ਆ ਖਾ ਲਈਆਂ ਨੇ ਰੋਟੀਆਂ ਮੇਰੇ ਤੋਂ ਪਕਵਾ ਕੇ ਤੇ ਪੀਜ਼ਾ ਖਵਾਉਣ ਲੈ ਕੇ ਨਹੀਂ ਗਿਆ, ਕੋਈ ਨਾ, ਯਾਦ ਰੱਖੀ।
ਪੀਜ਼ਾ
ਆਪ ਪਿਓ ਪੁੱਤ ਰੋਜ਼ ਹੀ ਤੀਜੇ ਦਿਨ ਹੀ ਪਿਓ ਪੁੱਤ ਤਰ ਜਾਂਦੇ। ਜਦੋਂ ਜੀ ਕਰੂਗਾ ਨਾ ਤੇ ਮੇਰਾ ਨਾਮ ਵੀ ਜੀ ਕਰੂਗਾ ਤਾਂ ਵੀ ਕਹਿਣਗੇ ਵੀ ਜਾਣਾ ਹੀ ਜਾਣਾ, ਅਸੀਂ ਖਾਣਾ ਹੀ ਖਾਣਾ।
ਮੈਂ ਫੋਨ ਕੀਤਾ ਸੀ ਭਾਈ ਨੂੰ, ਟਾਇਰ ਪੈਂਚਰ ਹੋ ਗਿਆ ਮੋਟਰਸਾਈਕਲ ਦਾ।
ਹੂੰ ਹੂੰ ਝੂਠ ਦਾ ਨਾਨੀ।
ਉਹ ਦੋ ਦਿਨ ਤਾਂ ਹੁਣ ਠੀਕ ਹੋਣ ਤੇ ਲੱਗ ਗਏ ਨੇ ਮੋਟਰਸਾਈਕਲ।
ਹੂੰ, ਝੂਠ ਬੋਲਦਾ, ਝੂਠ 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 ਬੋਲਦਾ। ਹੁਣ ਫੋਨ ਆਨ ਕਰ ਲਿਆ, ਝੂਠ ਬੋਲਦਾ ਹੈ ਗਾਇਸ। ਮੇਰਾ ਜੇ ਇੰਨਾ ਮਨ ਸੀ ਨਾ ਪੀਜ਼ਾ ਖਾਣ ਦਾ ਹਨਾ, ਇਹ ਖਾਂਦੇ ਹੁੰਦੇ ਆ ਚੀਜ਼ ਵਾਲਾ ਪੀਜ਼ਾ ਹਨਾ, ਤੇ ਮੈਂ ਖਾਂਦੀ ਹੁੰਦੀ ਵੈਜੀਟੇਬਲ ਵਾਲਾ ਪੀਜ਼ਾ।
ਹਾਂ,
ਇਹਨਾਂ ਨੂੰ ਸਬਜ਼ੀਆਂ ਵਾਲਾ ਪੀਜ਼ਾ ਪਸੰਦ ਨਹੀਂ ਹੈ ਤੇ ਮੈਨੂੰ ਸਬਜ਼ੀਆਂ ਵਾਲਾ ਪੀਜ਼ਾ ਪਸੰਦ ਆ। ਤੇ ਇਹਨਾਂ ਨੇ ਮੈਨੂੰ ਲਾਈਫ 'ਚ ਕਿੰਨੀ ਵਾਰੀ ਲੈ ਕੇ ਦਿੱਤਾ ਪੀਜ਼ਾ ਸਬਜ਼ੀਆਂ ਵਾਲਾ? ਇੱਕੋ ਵਾਰੀ, ਜਿਹੜੇ ਮੈਂ ਪਹਿਲੀ ਵਾਰੀ ਲੈ ਆਈ ਲੈ ਆਈ ਕੁਲਵੀਰ ਵਾਸਤੇ ਹਨਾ, ਤੇ ਬਾਅਦ 'ਚ ਸਾਡੇ ਘਰੇ ਚੀਜ਼ ਪੀਜ਼ਾ ਹੀ ਆਇਆ। ਇੰਨਾ ਕਿ ਕਿਸੇ ਦੀ ਪਸੰਦ ਨਾ ਪਸੰਦ ਦਾ ਖਿਆਲ ਰੱਖਦੇ ਆ।
ਤੇ ਉਹਦਾ ਪੇਰੂ ਕਰਕੇ, ਉਹਦਾ ਵੀ ਨਿੱਕੇ ਕਰਕੇ।
ਹਾਂ, ਤੇ ਪਿਓ ਦਾ ਰੱਜ ਪੁੱਤ ਇਹ ਫਿਰ ਪਿਓ ਇੰਨਾ ਨਾ ਪਿਓ ਪੁੱਤਾਂ ਦੀਆਂ ਆਦਤਾਂ ਮਿਲਦੀਆਂ। ਪਿਆਜ਼ ਇਹਨਾਂ ਨੇ ਨਹੀਂ ਖਾਣਾ, ਜੇ ਉਹ ਕਿਤੇ ਚੌਲਾਂ 'ਚ ਵੀ ਪੂਰਾ ਪਿਆਜ਼ ਆ ਜੇ, ਮੁੰਡਾ ਵੀ ਮੂੰਹ 'ਚੋਂ ਕੱਢ ਕੱਢ ਕੇ ਸਿੱਟਦਾ ਵਾ।
ਮੈਂ ਤਾਂ ਨਹੀਂ ਛੱਡਦਾ ਹੋਣਾ।
ਹੈ ਤੇ ਇੱਕ ਇਹ ਵੀ ਨਹੀਂ ਖਾਂਦਾ, ਇਹਨੇ ਕਹਿ ਕਹਿ ਕੇ ਮੁੰਡਾ ਵੀ ਹਟਾਤਾ।
ਨਹੀਂ ਨਹੀਂ, ਮੈਨੂੰ ਉਹ ਕਹਿੰਦਾ ਉਹਨਾਂ ਘੱਟ ਪਾਇਆ ਕਰ।
ਲੈ ਘੱਟ ਹੁਣ ਪਿਆਜ਼ ਤੇ ਲੱਗੀ।
ਜੇ ਪਾਉਣਾ ਤਾਂ ਹਨਾ ਕੱਚਾ ਹੀ ਨਾ ਰਹਿ ਵੀ ਪਿਆਜ਼, ਜਮਾਂ ਸਾੜ ਦੋ ਪਿਆਜ਼ ਵਿੱਚ ਹੀ, ਜਾਂ ਲੱਭੇ ਨਾ ਜਮਾਂ ਕ੍ਰਸ਼ ਕਰ ਦੋ ਉਹਨੂੰ।
ਹਾਂ, ਜਮਾ ਸਾੜ ਦੋ, ਅੱਗ ਅੱਗ ਕਰ ਦੋ, ਕ੍ਰਸ਼ ਕਰ ਦੋ। ਆਹੋ, ਹੁਣ ਚੌਲਾਂ ਚ ਕੌਣ ਦੂਜਾ ਕਹਿੰਦਾ ਮੈਕਸੀ ਚ ਪੀ ਕੇ ਪਿਆਜ਼ ਪਾਉਂਦਾ ਵਾ, ਮਿਕਸ ਕਰ।
ਚਾਹ ਪੀ ਲਾ ਤੂੰ, ਚਾਹ ਠਰ ਜਾਣੀ ਤੇਰੇ, ਗੁੜ ਪਾ ਕੇ ਬਣਾ ਕੇ ਲੈ ਕੇ ਆਂਦੀ ਮੈਂ ਹੁਣੇ।
ਹੂੰ ਕਿੰਨੇ ਬਣਾਈ ਚਾਹ?
ਮੈਂ
ਕਿਹਨੇ ਬਣਾਈ? ਐਡਾ ਝੂਠ ਹੈ, ਝੂਠ ਬਹੁਤ ਬੋਲਦਾ ਹੈ, ਇਹ ਤੇ ਯਕੀਨ ਨਾ ਕਰਿਆ ਕਰੋ।
ਹੂੰ
ਊਂ ਹੀ ਭੋਲਾ ਜਿਹਾ ਬਣਦਾ ਰਹਿੰਦਾ ਚਲਾਕ।
ਭੋਲਾ ਤਾਂ ਹੈਗਾ ਹੀ ਆ ਮੈਂ।
ਹਮ ਭੋਲਾ ਵੇਖਤਾ, ਸਾਰੇ ਕਹਿੰਦੇ ਰਹਿੰਦੇ ਭੋਲਾ ਹੋ, ਅਸੀਂ ਜ਼ਿਆਦਾ ਬੋਲਦੇ ਤੇ ਅਸੀਂ ਚਲਾਕ ਹੋ ਗਏ, ਤੇ ਇਹ ਥੋੜਾ ਜਿਹਾ ਕੈਮਰੇ ਨੂੰ ਵੇਖ ਕੇ ਘੱਟ ਬੋਲਦਾ ਵਾ ਹੈ ਤੇ ਇਹ ਭੋਲਾ ਹੋ ਗਿਆ।
ਸ਼ਰਮਾ ਇਦਾਂ ਨੂੰ ਕਰ ਲਈਏ ਕੈਮਰਾ ਥੋੜਾ ਜਿਹਾ।
ਹੂੰ ਹੂੰ ਵੇਖੀ ਜਾਓ।
ਸ਼ਰਮਾ ਸ਼ਰਮਾ ਜਾਂਦਾ ਮੈਂ।
ਹਾਂ, ਵੇਖੀ ਜਾਓ ਵੈਸੇ ਸ਼ਰਮਾਉਂਦਾ, ਇਹਦਾ ਸ਼ਰਮਾਉਣਾ ਵੀ ਵੇਖਿਓ ਤੁਸੀਂ।
ਚਲੋ ਠੀਕ ਆ, ਹੁਣ ਕੁਲਵੀਰ ਨੂੰ ਦਿਖਾਵਾਂਗੇ ਜਦੋਂ ਆਇਆ
ਕੋਈ ਨਾ, ਜੇ ਹੁਣੇ ਕੁਲਵੀਰ ਕਹਿ ਦੇਣਾ ਕਿ ਮੈਂ ਪੀਜ਼ਾ ਖਾਣ ਜਾਣਾ ਤੇ ਹੁਣੇ ਹੀ ਪਿਓ ਤਿਆਰ।
ਹੈ।
ਇੱਕ ਮਾਂ ਦੀ ਕਦਰ ਹੈ ਨਹੀਂ ਇਸ ਘਰ 'ਚ।
ਬਰਗਰ ਖਾਣ ਨੂੰ ਬੜਾ ਜੀ ਕਰਦਾ, ਪੀਜ਼ਾ ਨਹੀਂ।
ਵੇਖਿਆ, ਤੁਹਾਨੂੰ ਮੈਂ ਕਿਹਾ ਸੀ ਨਾ, ਹੁਣ ਪਤਾ ਲੱਗ ਗਿਆ ਨਾ।
ਇਹਨੇ ਤਾਂ ਕੁਲਚਾ ਹੀ ਖਵਾਉਣਾ ਵਾ।
ਇਹਨਾਂ ਨੇ ਕੁਲਚਾ ਵੀ ਨਹੀਂ ਖਵਾਉਣਾ ਹੁੰਦਾ, ਮੇਰੀ ਕੁਲਚਾ ਖਵਾਉਂਦੀ ਵੀ ਹੈ ਨਹੀਂ ਹੈ ਸੀ ਇਹ ਤੇ।
ਕੁਲਚੇ ਦੀ ਕਿਹੜੀ ਗੱਲ ਆ, ਕੁਲਚਾ ਤਾਂ ਮੈਂ ਹੁਣੇ ਦੇ ਦਿੰਦਾ ਇਹਨੂੰ।
ਨਹੀਂ, ਮੈਨੂੰ ਨਹੀਂ ਚਾਹੀਦਾ।
ਚਾਹੀਦਾ ਕਾਲਜ
ਕੱਢ ਦਈਏ ਹੁਣ ਆਪਾਂ।
ਦੱਸ ਕੇ ਕੱਟਣੀ ਹੈ, ਬਾਅਦ ਚ ਜੋੜਨੀ ਨਹੀਂ। ਬਾਅਦ ਹੀ ਆਈ ਕਰਦਾ ਹਰ ਵਾਰੀ। ਚੰਗਾ ਫਿਰ ਜਦੋਂ ਕੋਈ ਕਲਿੱਪ ਲੈਣਾ ਹੋਊਗਾ ਨਾ, ਕਹੂਗਾ ਚੰਗਾ ਫਿਰ ਕੱਟਣ ਲੱਗੇ ਦੱਸ ਕੇ ਕੱਟਦਾ ਵੀ ਅਸੀਂ ਇੰਨਾ ਕਲਿੱਪ ਜੋੜਨਾ ਅੱਗੇ।
ਓਕੇ ਦੋਸਤੋ, ਹੁਣ ਆਪਾਂ
ਮੈਨੂੰ ਵੀਡੀਓ ਨਹੀਂ ਬਣਾਉਣੀ ਆਉਂਦੀ ਦੋਸਤੋ, ਐਵੇਂ ਤੁਸੀਂ ਫੇਮਸ ਕਰਤਾ।
ਹੁਣ ਆਪਾਂ ਅੱਗੇ ਮਿਲਦੇ ਹਾਂ, ਠੀਕ ਹੈ ਜੀ, ਤੋਂ ਬਾਅਦ ਚ ਫੇਰ
ਬਣੇ ਰਹੋ ਬਲੌਗ ਦੇ ਵਿੱਚ। ਚਲੋ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕੀ ਹੁੰਦਾ।
ਨਾਲ ਸਾਡੇ ਜੁੜੇ ਰਹੋ ਬਸ, ਆ ਛੱਡੇ ਹੋਣਾ।
ਹਮ ਚਿਪਕ ਜੋ ਫੈਵਿਕਵਿਕ ਵਾਂਗੂ ਇਹਦੇ ਨਾਲ।
ਖਾਲੇ ਚੌਲ ਹੈ?
ਹੂੰ ਹੂੰ ਤੂੰ ਤਾਂ ਪੀਜ਼ਾ ਨਹੀਂ ਖਵਾਇਆ ਤੇ ਅਸੀਂ ਚੌਲ ਹੀ ਬਣਾ ਕੇ ਖਾਣੇ ਸੀ।
ਪੀਆ ਪੀਆ ਕਰੀ ਜਾਂਦੀ ਆ, ਪੀਆ ਪੀਆ ਹੀ
ਅਸੀਂ ਚੌਲ ਹੀ ਬਣਾ ਕੇ ਖਾਣੇ ਸੀ ਜੇ ਤੂੰ ਪੀਜ਼ਾ ਹੀ ਨਹੀਂ ਖਵਾਇਆ ਸਾਨੂੰ।
ਹੈ।
ਹੋਰ
ਪੀਆ ਮੈਂ ਤੈਨੂੰ ਖਵਾ ਦੇਣਾ ਬਾਈ, ਤੂੰ ਵੇਖ ਲੈ ਤੇਰੀ ਸਿਹਤ ਖਰਾਬ ਹੋ ਜਾਣੀ।
ਹੱਥ ਨਾ ਫੜੇ ਤੂੰ, ਕੋੜੀ ਕੋੜਾ ਹੈ ਨੀ ਗਾ ਤੇ ਬਾਨੇ ਵੇਖ।
ਪੀਜ਼ੇ ਦੀ ਕਿਹੜੀ ਗੱਲ ਆ, ਟਰੱਕ ਏਡਾ ਪੀਜ਼ਾ ਲਿਆ ਦੂੰ, ਟਰੱਕ ਏਡਾ।
ਹੂੰ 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 ਗੱਲਾਂ ਨਾਲ ਹੀ ਗੱਲ।
ਸੱਚੀ ਜੀ ਸੱਚੀ ਜੀ ਥੋੜਾ ਕਹਿੰਦਾ, ਸੁਪਨੇ ਚ ਕਹਿੰਦਾ।
ਹਾਂ, ਤਾਂ ਹੀ ਤੈਨੂੰ ਕਿਹਾ ਸੁਪਨੇ ਜੀ ਗੱਲਾਂ ਨਾਲ ਹੀ। ਮੈਂ ਤਾਂ ਕੁਲਵੀਰ ਦੀ ਵੇਟ ਕਰਦੀ ਹਾਂ, ਮੇਰਾ ਕੁਲਵੀਰ ਕਦੋਂ ਆਊਗਾ।
ਤੇਰਾ ਕੁੱਲ ਵੀਰ
ਹੂੰ
ਕੁੱਲ ਵੀਰ ਵਾਸਤੇ ਸਪੈਸ਼ਲ ਡਿਸ਼ ਕੇ ਬਣਾਈ ਆ।
ਚੌਲ ਹੀ ਖਾਂਦਾ ਉਹ, ਚੌਲ ਬਣਾ ਕੇ ਕੱਲ ਮੈਗੀ ਬਣਾਤੀ ਸੀ।
ਹੈ ਠੀਕ,
ਰੋਟੀ ਕਿਉਂ ਰੋਟੀ ਬਣਾ।
ਤੇ ਮੇਰੇ ਵਾਸਤੇ
ਤੈਨੂੰ ਚੌਲ ਖਵਾ ਤਾਂ ਦਿੱਤੇ ਚੌਲ।
ਚੌਲ ਪੂਰੇ ਘੈਂਟ ਬਣੇ ਹਨਾ?
ਹਾਂ, ਸਵਾਦ ਆ, ਸਵਾਦ ਸੀ।
ਹੈ ਨੱਕ ਤੇਰਾ ਲਾਲ ਹੋਇਆ ਪਿਆ।
ਇਹ ਤੇ ਫੈਂਸੀ ਹੋਈ ਹੈ ਨੱਕ ਤੇ ਕਿੰਨੇ ਦਿਨਾਂ ਦੀ।
ਹੋਰ ਕੁਛ?
ਇਹ ਆ ਪਤਾ ਨਹੀਂ ਕੀ ਤੇਰਾ ਹਟਦੀ ਨੀ।
ਚਾਹ ਬਣਾ ਕੇ ਦੇਵਾਂ ਤੈਨੂੰ ਮਕੌੜ ਵਾਲੀ?
ਨਹੀਂ ਨਹੀਂ ਨਹੀਂ, ਮੈਂ ਆਪੇ ਚਾਹ ਬਣਾ ਲੂੰਗੀ। ਤੁਸੀਂ ਸਾਨੂੰ ਖੰਡ ਬਾਹਲੀ ਪਾ ਦੇਣਾ।
ਵੀਰੂ ਆਏ ਤੋਂ ਬਣਾਵਾਂਗੇ।
ਅੱਜ ਤਾਂ ਮੇਰੇ ਤੋਂ ਵੀ ਖੰਡ ਬਾਹਲੀ ਪੈ ਗਈ ਸੁਬਾਹ।
ਵੀਰੂ ਆਏ ਹੈ।
ਹੋਰ ਦੁਪਹਿਰ ਵਾਲੀ ਚਾਹ ਚ।
ਸ਼ੂਟਰਿੰਗ ਨਹੀਂ ਵੇਖਿਆ ਮੇਰਾ ਸ਼ੂਟਰਿੰਗ?
ਕੁਲਵੀਰ ਆਏ ਤੋਂ ਬਣਾ ਲਾਂਗੇ ਆਪਾਂ ਹੁਣ ਚਾਹ।
ਤੂੰ ਮੇਰਾ ਸ਼ੂਟਰ ਨਹੀਂ
ਚਾਰ ਪੰਜ ਵਜੇ ਬਣਾਵਾਂਗੇ, ਇੱਕ ਚਾਹ ਹੀ ਪੀਣੀ ਬਸ ਹੁਣ ਤੇ। ਸਵੇਰ ਦੀਆਂ ਦੋ ਪੀ ਲਈਆਂ ਕਿ ਤਿੰਨ ਪੀਤੀਆਂ, ਤਿੰਨ ਵਾਰੀ ਚਾਹ ਪੀਤੀ ਸੁਬਾਹ ਦੀ ਆਪਾਂ।
ਹੈ। ਠੰਡ ਜਿੰਨੀ ਜੀ ਯਾਦ ਰਹਿੰਦਾ ਕਿੰਨੀ ਵਾਰੀ ਪੀਤੀ ਹੈ।
ਐਂ ਠੰਡ ਤਾਂ ਐਤਕੀ ਹੈ ਹੀ ਨਹੀਂ, ਪਈ ਨਹੀਂ ਠੰਡ ਤਾਂ ਪੈਣੀ ਹੀ ਨਹੀਂ, ਬਸ ਗਈ ਦਸੰਬਰ, ਜਨਵਰੀ ਤੇ ਫਰਵਰੀ ਬਸ ਦੋ ਤਿੰਨ ਮਹੀਨੇ।
ਹੈ ਕਹਿਣਾ ਸੌਖਾ, ਤੂੰ ਰਜਾਈ ਚੋਂ ਹੀ ਨਿਕਲਣਾ ਬਾਅਦ ਚ।
ਸਹੀ ਗੱਲ ਹੈ, ਜਦ ਧੁੰਦਾਂ ਪੈਣ ਲੱਗ ਜਾਂਦੀਆਂ ਬਹੁਤ ਔਖਾ ਹੋ ਜਾਂਦਾ ਨਾ। ਮੇਰਾ ਤਾਂ ਹੁਣ ਕੋਈ ਨਹੀਂ ਇਸ ਤਰ੍ਹਾਂ ਤੇਰੇ ਕੰਬਲ।
ਰਾਤ ਨੂੰ ਮੇਰੇ ਵਾਲਾ ਕੰਬਲ ਵੀ ਖਿੱਚ ਕੇ ਲੈ ਜਾਣੀ ਹੈ। ਝੂਠ ਬੋਲਦੀ ਹੈ।
ਸੁਬਾਹ ਸੁਬਾਹ ਨਹੀਂ ਉੱਠਣ ਨੂੰ ਦਿਲ ਕਰਦਾ। ਜਦੋਂ ਮੈਂ ਪਹਿਲਾਂ, ਮੇਰੀ ਗੱਲ ਸੁਣ, ਮੈਂ ਪੰਜ ਵਜੇ ਦਾ ਅਲਾਰਮ ਲਾਉਂਦੀ ਹਾਂ। ਪੰਜ ਵਜੇ ਦਾ ਅਲਾਰਮ ਲਾ ਕੇ ਜੇ ਪੰਜ ਵਜੇ ਅਲਾਰਮ ਵੱਜਦਾ ਨਾ ਤੇ ਮੈਂ ਦਸ ਕੁ ਮਿੰਟ ਦਾ ਹੋਰ ਲੇਟ ਲਾ ਦਿੰਦੀ ਆ, ਪੰਜ ਦਸ ਹੋ ਜਾਂਦੇ ਆ। ਫਿਰ ਮੇਰਾ ਫੇਰ ਨਹੀਂ ਉੱਠਣ ਨੂੰ ਜੀ ਕਰਦਾ, ਮੈਂ ਦਸ ਕੁ ਮਿੰਟ ਹੋਰ ਲੇਟ ਲਾ ਦਿੰਦੀ ਆ, ਪੰਜ ਵੀਹ।
ਹੂੰ
ਫਿਰ ਮੈਂ ਸੋਚਦੀ ਮੜਾ ਹੁਣ ਤਾਂ ਉੱਠਣਾ ਹੀ ਪੈਣਾ, ਮਜਬੂਰੀ ਆ।
ਡਿਊਟੀ ਵਾਲਾ ਹਿਸਾਬ ਹੀ ਹੋ ਜਾਂਦਾ।
ਤੇ ਹੋਰ ਹਾਏ, ਮੇਰਾ ਕੁਲਵੀਰ ਵਿਚਾਰਾ ਸਾਢੇ ਸੱਤ ਹੀ ਚਲੇ ਜਾਂਦਾ ਵਾ, ਸਾਢੇ ਤਿੰਨ ਆਉਂਦਾ।
ਕਿਤੇ
ਬਾਹਲੀ ਬੇਇਨਸਾਫੀ ਆ ਉਹਦੇ ਨਾਲ, ਬਾਹਲਾ ਧੱਕਾ।
ਪੈ ਪਿਆ ਸੁੱਤੇ ਹੈ।
ਬਸ ਆਹੀ ਸਾਲ ਆ ਜਿਹੜਾ ਪੂਰਾ ਕਰਾਉਣਾ ਮੈਂ ਇੱਥੇ ਇਹਨੂੰ। ਮੈਂ ਤਾਂ ਹੁਣ ਉਸ ਸਕੂਲੇ ਲਾਉਣਾ ਜਿਹੜੀ ਬੱਸ ਐ ਨੌ ਵਜੇ ਆਇਆ ਕਰੇ ਤੇ ਬਾਰਾਂ ਇੱਕ ਵਜੇ ਛੱਡ ਜਾ ਕਰੇ।
ਉਹ ਨੇੜਲਿਆਂ ਦਾ ਹੀ ਆਉਣਾ, ਨੇੜੇ ਲਾਵਾਂਗੇ ਫੇਰ ਹੀ ਆ। ਦੂਰ ਵਾਲੇ ਤਾਂ ਦੂਰ ਵਾਲੇ ਤਾਂ ਕੀੜਾ ਲਾਉਂਦੇ ਮਾਰੀ ਚਾਰ ਵਜੇ ਛੱਡ ਕੇ ਜਾਂਦੇ ਜਵਾਕਾਂ ਨੂੰ।
ਨੇੜੇ ਇੱਧਰ ਮੋਗੇ ਲਾ, ਉਹੀ ਤਾਂ ਗੱਲ ਆ, ਮੋਗੇ ਲਾ ਦੇਣੇ ਯਾਰ। ਬਾਹਲਾ ਧੱਕਾ ਹੋਈ ਜਾਂਦਾ ਜਵਾਕ ਦੇ ਨਾਲ। ਨਿਆਣਾ ਹੈਗਾ ਵਿਚਾਰਾ, ਕੀ ਕਰੇ? ਉਹਦੇ ਤੋਂ ਉੱਠਿਆ ਨਹੀਂ ਜਾਂਦਾ। ਸਵੇਰੇ ਸਵੇਰੇ ਮਸਾਂ ਧੱਕੇ ਨਾਲ ਉਠਾਉਣੀ ਆ ਕੇ ਉਹਨੇ ਇੰਜੋਏ ਵੀ ਕਰਨਾ।
ਹੂੰ।
ਕੱਲ ਤਾਂ ਪਾਪੇ, ਹੁਣ ਤਾਂ ਅੱਜ ਕੱਲ ਤਾਂ ਜ- ਪਾਪੇ ਕੋਲ ਹੀ ਰਹਿੰਦਾ, ਦਾਦੇ ਕੋਲ ਹੀ, ਆਪਣੇ ਕੋਲ ਤਾਂ ਆਉਂਦਾ ਹੀ ਨਹੀਂ।
ਉਹਨੂੰ ਤਾਂ ਪਤਾ ਨਹੀਂ, ਚੱਲ ਆਪਾਂ ਤਾਂ ਹਨਾ ਸੋਲਵ ਕਰ ਹੀ ਸਕਦੇ ਆ।
ਤੇ ਹੋਰ
ਉਹ ਤਾਂ ਘਰ ਗਿਆ ਮਜਬੂਰੀਆਂ 'ਚ।
ਤੇ ਹੋਰ ਉਹ ਮੈਨੂੰ ਕਹਿੰਦਾ ਸੀ ਅੱਜ ਵੀ, ਮੰਮੀ ਨੂੰ ਕਦੋਂ ਲੈਣ ਆਏਗੀ, ਮੰਮੀ ਨੂੰ ਜਲਦੀ ਲੈਣ ਆ ਜੀ। ਮੈਂ ਹੁਣ ਕੀ ਕਰਾਂ, ਰੋਜ਼ ਜਾਇਆ ਵੀ ਨਹੀਂ ਜਾਂਦਾ।
ਲੈ ਰੋਜ਼ ਲਾਓ ਵੀ ਨਹੀਂ ਕਰਦੇ ਉਹ।
ਅਲਾਉਡ ਨਹੀਂ ਕਰਦੇ। ਇੱਕ ਤੇਲ ਵੀ ਨਹੀਂ ਇੰਨਾ ਵਾਰਾ ਖਾਂਦਾ, ਸੌ ਦਾ ਤੇਲ ਹੁਣ ਕੌਣ ਰੋਜ਼ ਮਚਾਵੇ, ਉਧਰੋਂ ਬੱਸ ਦਾ ਕਿਰਾਇਆ ਪੈ ਜਾਂਦਾ।
ਹੋਰ ਮਾਣਾ ਵੀ ਨਹੀਂ ਵਾਰਾ ਖਾਂਦਾ ਰੋਜ਼।
ਹੂੰ, ਤੂੰ ਤਾਂ ਵਾਰਾ ਖਾਂਦੀ ਆ, ਤੈਨੂੰ ਤਾਂ ਜਿੱਧਰ ਮਰਜ਼ੀ ਕੰਨੋਂ ਫੜ ਕੇ ਤੋਰ ਲਗੇ, ਤੂੰ ਤਾਂ ਤਰ ਹੀ ਪੈਣਾ।
ਸਾਰਾ ਬੰਦਾ ਮੈਂ
ਗੱਲ ਤਾਂ ਤੂੰ ਪੈਸਿਆਂ ਦੀ ਕਰ।
ਹੈਂ।
ਇੰਨੇ ਪੈਸੇ ਕੌਣ, ਤਿੰਨ ਹਜ਼ਾਰ ਦਾ ਤੇ ਫਿਰ ਸੌ ਰੁਪਈਆ ਦੋ ਸੌ ਉਹਨੇ ਖਰਚ ਕਰਾ ਦਿੰਦਾ, ਤਿੰਨ ਸੌ ਰੁਪਈਆ ਰੋਜ਼ ਦਾ ਕੌਣ ਲਿਆਵੇ? ਨੌ ਹਜ਼ਾਰ ਚ ਠੁੱਕਦਾ ਕੁਲਵੀਰ ਜੇ ਲੈਣ ਜਾਈਏ ਤੇ ਮਹੀਨੇ।
ਕੁੱਲ ਵੀ ਇਹਨੂੰ ਯਾਰ ਮੈਂ ਗਾਂਹ ਤੋਂ ਘਰੇ ਪੈਦਾ ਕਰਨਾ।
ਹੈਂ, ਲੈ ਲੈ ਘਰੇ ਤਾਂ ਪੜਿਆ ਲੈ ਆਊ। ਨਹੀਂ, ਮੈਂ ਕੱਲ ਨੂੰ ਉਹਦੀ ਛੁੱਟੀ ਕਰਾ ਲੈਣੀ ਸਕੂਲੋਂ, ਘਰੇ ਕਰਾ ਦੇ ਪੇਪਰ ਦੀ ਤਿਆਰੀ। ਘਰੇ ਕਰਦਾ ਨਹੀਂ ਨਾ ਤਿਆਰੀ, ਫੋਨ ਦਾ ਹੀ ਨਹੀਂ ਖੜਾ ਛੱਡਦਾ, ਨਾ ਮੇਰੇ ਤੋਂ ਡਰਦਾ ਵਾ। ਨਹੀਂ ਤਾਂ ਮੈਂ ਉਹਦੀ ਵਿੱਚੋਂ ਵਿੱਚੋਂ ਛੁੱਟੀ ਕਰਾ ਦਿਆ ਕਰਾਂ ਇੱਕ ਅੱਧੀ।
ਠੀਕ ਆ।
ਹੈਂ ਡੈਡੀ? ਹਾਂ ਬੀਬੀ, ਉੱਠ ਖੜਿਆ। ਚਾਹ ਦਾ ਤਾਂ ਮੈਂ ਵੇਖਿਆ ਨਹੀਂ, ਗਈ ਨਹੀਂ ਅੰਦਰ।
ਤੇ ਚੈਪਟਰ ਦੋ ਇਹ ਦਿੱਤਾ ਪਾਪੇ ਨੂੰ।
ਠੀਕ ਆ। ਪਾਪ ਦਾ ਵੀ ਚਾਕਲੇਟ ਲੈ ਉੱਪਰ ਬੈਠ, ਮੈਂ ਤੈਨੂੰ ਨਾ ਖਾਣਾ ਲਿਆ ਕੇ ਦਿੰਦੀ, ਤੂੰ ਚਾਕਲੇਟ ਬਾਅਦ ਚ ਖਾ।
ਅੰਮੇ
ਹਾਂ, ਇਹਦਾ ਫੋਨ ਇਹਨੂੰ ਦੇ ਦੋ ਕੋਈ ਮਾੜੀ।
ਅਮਨੇ
ਹਾਂ ਹਾਂ, ਬੋਲ ਬੋਲ, ਬਤਾ ਬਤਾ।
ਇਹ ਦੀ ਤਮਾ ਅਮਾਨਾ ਬਲੌਕ ਨਹੀਂ ਜਾਂਦਾ।
ਹਾਂ, ਬਲੌਗ ਨਹੀਂ ਜਾਂਦਾ। ਫੋਨ ਆਨ ਕਰੀ, ਦੱਸ ਕੀ ਬਤਾਉਣਾ, ਪਹਿਲਾਂ ਗੱਲ ਦੱਸ, ਫਿਰ ਫੋਨ ਆਨ ਕਰੋ।
ਫਿਰ ਮੈਨੂੰ ਬੁਲਾਉਂਦਾ।
ਵਨ ਵਨ ਤੇ ਥੋੜਾ ਸੈਵਨ ਸੈਵਨ ਤੇ ਲੋਕ ਖੋਲਦਾ।
ਉਹ ਅੱਛਾ, ਮੈਂ ਵਾਲਾ
ਮੇਰੀ ਗੱਲ ਸੁਣ, ਕੀ ਬਤਾਉਂਦਾ ਸੀ ਦੱਸ।
ਮੈਂ ਤੁਲਾਨੀ
ਹੂੰ। ਲੈ ਨਹੀਂ ਆਈ? ਹਾਏ ਲੱਭਾ, ਕੱਲ ਨੂੰ ਲੈਣ ਆ ਜਾਊਂਗੀ।
ਚੀਚੀ, ਮੇਰੀ ਚੀਚੀ।
ਹੈ, ਉਹ ਵੀ ਤੇਰੇ ਚਾਕਲੇਟ ਪਿਆ। ਤੂੰ ਪਹਿਲੇ ਚਾਕਲੇਟ ਨਾ ਖਾ, ਪਹਿਲੇ ਚੌਲ ਚੂਲ ਖਾ ਲੈ, ਰੋਟੀ ਰੋਟੀ ਖਾ ਲੈ। ਹੈ।
ਠੀਕ ਆ, ਪਾਣੀ ਦੇ ਭਲਾ।
ਹਾਂ, ਪਾਣੀ ਦੇ ਲਿਆ ਕੇ।
ਇੰਨੀ ਠੰਡੀ ਫਰਸ਼ ਆ, ਮੈਂ ਮੇਰੇ ਪੈਰ ਦੇ
ਹੋਰ ਆਵੇ ਤੈਨੂੰ ਚੱਪਲਾਂ ਪਈਆਂ, ਚੱਪਲਾਂ ਕੱਢ ਕੇ ਦੇਣੀ ਤੈਨੂੰ।
ਤਾਲੀਆਂ।